ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਜਿੱਥੇ ਇੱਕ ਬੈਂਕ ਦੇ ਵਿੱਚ ਅੱਗ ਲੱਗਣ ਦੀ ਇਹ ਖਬਰ ਸਾਹਮਣੇ ਆਈ ਹੈ, ਤਾਂ ਦੱਸਿਆ ਜਾ ਰਿਹਾ ਹੈ ਕਿ ਮਹਾਰਾਸ਼ਟਰ ਬੈਂਕ ਦੇ ਵਿੱਚ ਅੱਗ ਲੱਗ ਗਈ ਹੈ, ਜਿਸ ਤੇ ਕਿ ਫਾਇਰ ਬ੍ਰਿਗੇਡ ਦੇ ਵੱਲੋਂ ਤੁਰੰਤ ਮੌਕੇ ਤੇ ਪਹੁੰਚ ਕੇ ਕਾਬੂ ਪਾ ਲਿਆ ਗਿਆ। ਫਾਇਰ ਅਫਸਰ ਪ੍ਰਮੋਦ ਕੁਮਾਰ ਜਿਨ੍ਹਾਂ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਬੈਂਕ ਦੇ ਵਿੱਚ ਅੱਗ ਲੱਗੀ ਹੈ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਸਮੋਕ ਜ਼ਿਆਦਾ ਸੀ, ਪਹਿਲਾਂ ਪਾਣੀ ਤੇ ਉਸ ਤੋਂ ਬਾਅਦ ਫਿਰ ਹੋਰ ਜਿਹੜੇ ਉਪਕਰਨ ਨੇ ਉਹਨਾਂ ਦੇ ਨਾਲ ਅੱਗ ਤੇ ਕਾਬੂ ਪਾ ਲਿਆ ਗਿਆ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਸ਼ੁਰੂਆਤੀ ਜਾਂਚ ਦੇ ਵਿੱਚ ਇੰਜ ਲੱਗ ਰਿਹਾ ਕਿ ਸ਼ਾਰਟ ਸਰਕਟ ਦੇ ਕਾਰਨ ਇਹ ਅੱਗ ਲੱਗੀ ਹੈ। ਹਾਲਾਂਕਿ ਉੱਥੇ ਪਏ ਕੰਪਿਊਟਰਾਂ ਤੇ ਹੋਰ ਥੋੜ੍ਹੇ ਜਿਹੇ ਬਹੁਤੇ ਜਿਹੜੇ ਸਮਾਨ ਦਾ ਨੁਕਸਾਨ ਹੋਇਆ ਤੇ ਉਹਨਾਂ ਦਾ ਕਹਿਣਾ ਪਰ ਸਮਾਂ ਰਹਿੰਦੇ ਇਸ ਅੱਗ ਤੇ ਕਾਬੂ ਪਾ ਲਿਆ ਗਿਆ। ਇਸ ਬਾਬਤ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
शशांक भट्ट नाम है मेरा, यहाँ पे मैं शाखा प्रबंधक हूँ। मुझे सुबह फ़ोन आया सात बजे कि यहाँ आपके उसमें कोई धुआं आ रहा है, आग लगी है। तो मैं जैसे ही मुझे सूचना मिली, मैं सीधे यहाँ पे पहुँचा, तो यहाँ देखा धुआं आ रहा था। हमने जल्दी से ब्रांच खोली तो फायर ब्रिगेड के कर्मचारी भी यहाँ पे थे। तो बाकी फिर हमने देखा आग लगी तो शायद जो अभी तक पता चल रहा है, चल रहा है शॉर्ट सर्किट की वजह से कुछ थोड़ा आग लगी थी यहाँ पे। ज़्यादा नुकसान तो कुछ हुआ नहीं है।
कौन कौन सी बैंक है ये?
ये बैंक ऑफ महाराष्ट्र है, तो यहाँ पे मॉडल टाउन में हम।
कितना हो गया?
नुकसान तो ज़्यादा कुछ नहीं हुआ है, थोड़ा जो हमारे रजिस्टर्स वगैरह है थोड़ा वो जले हैं उसमें।
कैसे लगी आग, पता लगा?
अभी शॉर्ट सर्किट की इसी की वजह से आग लगी है, ये पता चल पा रहा है। बाकी ये बाकी नुकसान तो चलो हम टाइम टाइम पे सर सब लोग आ गए तो सब चीज़ हमने काबू पा लिया, कोई ऐसी दिक्कत की बात नहीं थी। थोड़ा धुआं था, धुआं भी छटने लगा है तो चीज़ें क्लियर है।
अगर रात के टाइम लगती तो ज़्यादा नुकसान हो सकता।
रात के टाइम हो तो हो सकता था, बिल्कुल ज़्यादा नुकसान हो सकता था, बट हम पास में रहते तो अगर जाते रात में भी सूचना मिलती तो हम आते ज़रूर।
ਸਰ, ਕੀ ਮਾਮਲਾ ਹੈ ਤੇ ਕੀ ਕਹਿਣਾ ਚਾਹੁੰਦੇ?
ਮੈਂ ਪ੍ਰਮੋਦ ਕੁਮਾਰ, ਫਾਇਰ ਅਫਸਰ, ਫਾਇਰ ਬ੍ਰਿਗੇਡ ਬਠਿੰਡਾ। ਸਾਨੂੰ ਕੋਈ ਕਰੀਬ ਛੇ ਵੱਜ ਕੇ ਤਰਵੰਜਾ ਮਿੰਟ ਤੇ ਸੂਚਨਾ ਮਿਲੀ ਕਿ ਮਹਾਰਾਸ਼ਟਰ ਬੈਂਕ ਦੇ ਵਿੱਚ ਅੱਗ ਲੱਗੀ ਹੈ ਗੱਡੀ ਚੱਲਦੀ ਤੇ ਅਸੀਂ ਆ ਕੇ ਦੇਖਿਆ ਕਿ ਇੱਥੇ ਮਤਲਬ ਧੂੰਆਂ, ਸਮੋਕ ਜ਼ਿਆਦਾ ਸੀ। ਸਮੋਕ ਜ਼ਿਆਦਾ ਹੋਣ ਕਰਕੇ ਮਤਲਬ ਪਹਿਲਾਂ ਪਾਣੀ ਮਾਰਿਆ, ਮਤਲਬ ਕੰਟਰੋਲ ਕਰਕੇ ਅੱਗ ਤੇ ਅੱਗ ਕੰਟਰੋਲ।
ਕਾਰਨਾਂ ਦਾ ਪਤਾ ਲੱਗਾ ਜੀ?
ਕਾਰਨ ਕੋਈ ਦੇਖਣ ਤੇ ਐਂ ਲੱਗਦਾ ਵੀ ਸ਼ਾਰਟ ਸਰਕਟ ਹੋ ਗਿਆ ਵੀ ਏਸੀ ਏਸੀ ਦੇ ਸਪਾਰਕ ਹੋਇਆ।
ਨੁਕਸਾਨ ਕਿਸ ਦਾ?
ਨੁਕਸਾਨ ਤਾਂ ਕੈਬਿਨ ਵਗੈਰਾ ਦੇ ਨੁਕਸਾਨ ਹੈ, ਕੰਪਿਊਟਰ ਜੋ ਵੀ ਮਟੀਰੀਅਲ ਹੈਗਾ ਉਹਦਾ ਨੁਕਸਾਨ।
और कोई कैश कुश वगैरह?
ਨਹੀਂ, ਕੈਸ਼ ਮੈਨੇਜਰ ਨੂੰ ਪੁੱਛ ਲਿਆ, ਕਹਿੰਦੇ ਕੈਸ਼ ਨਹੀਂ ਹੈਗਾ।
ਮੈਂ ਐਸਆਈ ਗੁਰਸਾਹਿਬ ਸਿੰਘ ਜੀ, ਡਿਊਟੀ ਅਫਸਰ ਸਿਵਲ ਲਾਈਨ ਥਾਣਾ। ਸਾਡੇ ਕੋਲ ਮੈਸੇਜ ਪਹੁੰਚਿਆ ਸੀਗਾ ਵੀ ਐਂ ਕਰਕੇ ਆਈਟੀਆਈ ਚੌਂਕ ਦੇ ਨੇੜੇ ਬੈਂਕ ਦੇ ਵਿੱਚ ਕੋਈ ਸ਼ਾਰਟ ਹੋਣ ਦੇ ਨਾਲ ਅੱਗ ਲੱਗੀ ਆ। ਅਸੀਂ ਮੌਕੇ ਤੇ ਪਹੁੰਚੇ, ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਆਈ ਹੈ ਤੇ ਅੱਗ ਦਾ ਕੰਟਰੋਲ ਹੈ, ਕਾਬੂ ਹੈ ਜੀ।
ਕਿਹੜੀ ਬੈਂਕ ਹੈ ਇਹ?
ਮਹਾਰਾਸ਼ਟਰ ਮਹਾਰਾਸ਼ਟਰ ਵਿੱਚ।
ਤੇ ਪਤਾ ਲੱਗਿਆ ਅੱਗ ਦੇ ਕਾਰਨਾਂ ਦਾ?
ਵੀ ਕਾਰਨ ਤਾਂ ਹਜੇ ਤੱਕ ਆਪਾਂ ਅੰਦਰ ਜਾਂਚ ਕਰ ਰਹੇ ਹਾਂ ਜੀ, ਸ਼ਾਰਟ ਸਰਕਟ ਦੇ ਨਾਲ ਹੀ।